ਥੋੜੇ ਠੀਕ ਨਹੀਂ ਚੱਲ ਰਹੇ। ਰਾਤ ਵੀ ਜਿਹੜਾ ਹੈ ਉਹ ਕਾਫੀ ਇੱਧਰ ਉੱਧਰੋਂ ਜਿਹੜਾ ਹੈ ਹਿੰਦ ਪਾਕ ਦਾ ਜਿਹੜਾ ਹੈ ਉਹ ਚੱਲਿਆ ਪ੍ਰੋਗਰਾਮ। ਤਾਂ ਇਸ ਨੂੰ ਦੇਖਦੇ ਹੋਏ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਉਹਨਾਂ ਨੇ ਕੀ ਹੈ ਇੱਕ ਹੁਕਮ ਜਾਰੀ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਅਗਲੇ ਤਿੰਨ ਦਿਨਾਂ ਦੇ ਲਈ ਸਾਰੇ ਸਕੂਲ, ਕਾਲਜ, ਜਿੰਨੇ ਵੀ ਯੂਨੀਵਰਸਿਟੀਜ਼ ਨੇ, ਜਿੰਨੇ ਵੀ ਐਜੂਕੇਸ਼ਨਲ ਇੰਸਟੀਚਿਊਟ ਨੇ, ਸਾਰੇ ਦੇ ਸਾਰੇ ਬੰਦ ਰਹਿਣਗੇ। ਯਾਨੀ ਕਿ ਅੱਜ ਤੋਂ ਜਿਹੜਾ ਹੈ ਉਹ ਛੁੱਟੀਆਂ ਦਾ ਐਲਾਨ ਕਰ ਦਿੱਤਾ ਹੈ। ਤਾਂ ਅੱਜ ਵੀ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਚਾਹੇ ਉਹ ਪਟਿਆਲਾ ਹੈ, ਲੁਧਿਆਣਾ ਹੈ, ਅੰਮ੍ਰਿਤਸਰ ਹੈ, ਮੋਹਾਲੀ ਹੈ ਜਾਂ ਫਿਰ ਫਿਰੋਜ਼ਪੁਰ, ਕੋਈ ਵੀ ਜ਼ਿਲ੍ਹਾ ਹੈ, ਹਰ ਇੱਕ ਜ਼ਿਲ੍ਹੇ ਦੇ ਵਿੱਚ ਅੱਜ ਜਿਹੜੀ ਆ ਉਹ ਛੁੱਟੀ ਰਹੇਗੀ। ਇਹਦਾ ਜਿਹੜਾ ਹੈ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਸਿੱਖਿਆ ਮੰਤਰੀ ਪੰਜਾਬ ਦੇ ਜਿਹੜੇ ਨੇ ਉਹਨਾਂ ਨੇ ਐਲਾਨ ਕੀਤਾ ਤੇ ਵੱਖ-ਵੱਖ ਡੀਸੀਜ਼ ਦੇ ਵੱਲੋਂ ਵੀ ਜਿਹੜਾ ਹੈ, ਵੱਖ-ਵੱਖ ਐਜੂਕੇਸ਼ਨ ਡਿਪਾਰਟਮੈਂਟਸ ਦੇ ਵੱਲੋਂ ਵੀ ਜਿਹੜਾ ਹੈ ਲੈਟਰ ਜਾਰੀ ਹੋ ਚੁੱਕੇ ਨੇ। ਜਿੰਨੇ ਵੀ ਗੌਰਮੈਂਟ ਤੇ ਪ੍ਰਾਈਵੇਟ ਸਕੂਲ ਨੇ, ਸਾਰੇ ਦੇ ਸਾਰੇ ਸਕੂਲਾਂ ਦੇ ਵਿੱਚ ਅੱਜ ਦੇ ਦਿਨ ਜਿਹੜੀ ਆ ਉਹ ਛੁੱਟੀ ਰਹੇਗੀ ਤੇ ਅਗਲੇ ਵੀ ਦੋ ਦਿਨਾਂ ਤੱਕ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਹੌਲ ਕੀ ਬਣਦਾ, ਉਸ ਨੂੰ ਦੇਖ ਕੇ ਜਿਹੜਾ ਉਹ ਫੈਸਲਾ ਲਿਆ ਜਾਵੇਗਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਤੱਕ, ਆਪਣੇ ਮਿੱਤਰਾਂ ਤੱਕ, ਜਿਹੜੇ ਤੁਹਾਡੇ ਨਾਲ ਪੜ੍ਹਦੇ ਨੇ, ਜਿਹੜੇ ਤੁਹਾਡੇ ਨਾਲ ਜਾਣਨ ਵਾਲੇ ਨੇ, ਤਾਂ ਕਿ ਕੋਈ ਵੀ ਹੈਰਾਨ ਪਰੇਸ਼ਾਨ ਨਾ ਹੋਵੇ। ਸਵੇਰੇ ਸਵੇਰੇ ਬੰਦਾ ਐਡੀ ਦੂਰ ਜਾਂਦਾ ਹੈ ਕਈ ਵਾਰੀ ਆਪਣਾ ਬੈਗ ਚੱਕ ਕੇ, ਕਿਤਾਬਾਂ ਚੱਕ ਕੇ ਕਾਲਜ, ਯੂਨੀਵਰਸਿਟੀ ਜਾਂ ਫਿਰ ਸਕੂਲ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜੀ ਆ ਉਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਮੇਕ ਸ਼ੋਰ ਕਿ ਸਾਰਿਆਂ ਨੂੰ ਇਤਲਾਹ ਕਰ ਦਿਓ, ਸਾਰਿਆਂ ਨੂੰ ਜਿਹੜਾ ਇਹ ਜਾਣਕਾਰੀ ਦੇ ਦਿਓ ਵੀ ਅੱਜ ਜਿਹੜੀ ਆ ਉਹ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ ਮਾਹੌਲ ਨੂੰ ਦੇਖਦੇ ਹੋਏ। ਤੇ ਅੱਗੇ ਜਿਵੇਂ ਵੀ ਮਾਹੌਲ ਬਣੇਗਾ, ਉਹਦੀ ਅਪਡੇਟ ਤੁਹਾਨੂੰ ਆਪਾਂ ਆਪਣੇ ਵੀਡੀਓ ਦੇ ਮਾਧਿਅਮ ਦੇ ਨਾਲ, ਮੈਸੇਜ ਦੇ ਮਾਧਿਅਮ ਦੇ ਨਾਲ, ਜਿਵੇਂ ਕਿ ਅੱਗੇ ਦਿੰਦੇ ਆ, ਤਾਂ ਦਿੰਦੇ ਰਹਾਂਗੇ। ਤਾਂ ਮੇਕ ਸ਼ੋਰ ਕਿ ਸਭ ਤੋਂ ਪਹਿਲਾਂ WhatsApp ਜਿਹੜਾ ਗਰੁੱਪ ਹੈ ਸਾਡਾ, ਉਹਨੂੰ ਜ਼ਰੂਰ ਫੋਲੋ ਕਰ ਲਓ। ਉਸ ਦਾ ਲਿੰਕ ਚੈਨਲ ਦੇ ਉੱਪਰ ਵੀ ਦਿੱਤਾ ਹੋਇਆ ਤੇ ਹਰ ਇੱਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਮਿਲ ਜਾਏਗਾ ਉੱਥੇ, ਕਿਉਂਕਿ ਮੈਸੇਜ ਪਾਉਣਾ ਬਿਲਕੁਲ ਆਸਾਨ ਰਹਿੰਦਾ। ਜਿਵੇਂ ਕਿ ਰਾਤ ਇਹ ਅਨਾਉਂਸਮੈਂਟ ਹੋਈ ਸੀ ਕਿ ਲੇਟ ਨਾਈਟ, ਤੇ ਅਸੀਂ YouTube ਦੇ ਉੱਪਰ ਵੀ ਇੱਕ ਪੋਸਟ ਪਾਈ ਸੀ ਤੇ WhatsApp ਦੇ ਉੱਪਰ ਵੀ ਇਤਲਾਹ ਕਰਤੀ ਸੀਗੀ। ਤਾਂ ਦੋਸਤੋ, ਜਿਹੜਾ ਹੈ ਉਹਨਾਂ ਉਹਨਾਂ ਦੇ ਉੱਪਰ ਜਿਹੜਾ ਮੈਸੇਜ ਪਾਣਾ ਬੜਾ ਸੌਖਾ ਰਹਿੰਦਾ ਹੈ, ਲੇਕਿਨ ਵੀਡੀਓ ਬਣਾਉਣਾ, ਲਾਈਵ ਆਉਣਾ, ਥੋੜਾ ਜਿਹਾ ਉਹਦੇ ਵਿੱਚ ਟਾਈਮ ਲੱਗ ਜਾਂਦਾ ਹੈ। ਤਾਂ ਜੇ ਤੁਸੀਂ ਨਾਲ ਦੀ ਨਾਲ ਅਪਡੇਟ ਲੈਣਾ ਚਾਹੁੰਦੇ ਹੋ ਹਰ ਇੱਕ ਐਜੂਕੇਸ਼ਨ ਅਲਰਟ ਦੀ, ਹਰ ਇੱਕ ਜੌਬ ਦੀ, ਹਰ ਇੱਕ ਨਿਊਜ਼ ਦੀ, ਜਿਹੜੀ ਲੇਟੈਸਟ ਕਰੰਟ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਚੱਲ ਰਹੀਆਂ ਨੇ, ਜਿਵੇਂ ਦਾ ਮਾਹੌਲ ਬਣ ਰਿਹਾ ਹੈ, ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬੈਲ ਆਈਕਨ ਬਟਨ ਵੀ ਦੱਬ ਲਿਓ, ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਿਹੜਾ ਹੈ ਉਹ ਪਹੁੰਚ ਸਕੇ। ਤਾਂ ਦੋਸਤੋ, ਅੱਜ ਤੋਂ ਜਿਹੜਾ ਹੈ, ਜਿਹੜੀ ਅੱਜ ਦਾ ਦਿਨ ਹੈ, ਅੱਜ ਦੇ ਦਿਨ ਜਿਹੜਾ ਹੈ ਉਹ ਛੁੱਟੀ ਹੈ। ਹਾਲਾਂਕਿ ਬਹੁਤ ਸਾਰੇ ਬੱਚੇ ਇਹ ਇਹ ਵੀ ਕਹਿ ਰਹੇ ਨੇ ਕਿ ਛੁੱਟੀ ਹੈ, ਛੁੱਟੀ ਦਾ ਜਸ਼ਨ ਮਨਾ ਰਹੇ ਨੇ, ਹੈ ਨਾ? ਬਟ ਇਹ ਜਸ਼ਨ ਮਨਾਉਣਾ ਜਿਹੜਾ ਉਹ ਗਲਤ ਹੈ, ਕਿਉਂਕਿ ਇਹੋ ਜਿਹੀ ਛੁੱਟੀ ਪ੍ਰਮਾਤਮਾ ਨਾ ਕਰੇ ਹੋਵੇ, ਕਿਤੇ ਵੀ ਹੋਵੇ, ਕਦੇ ਵੀ ਹੋਵੇ, ਕਿਉਂਕਿ ਜਿਹੜਾ ਇਹ ਮਾਹੌਲ ਬਣਦਾ ਹੈ, ਮਾਹੌਲ ਦੇ ਵਿੱਚ ਦੋਹਾਂ ਧਿਰਾਂ ਦਾ ਨੁਕਸਾਨ ਹੁੰਦਾ ਹੈ, ਦੋਹਾਂ ਧਿਰਾਂ ਦੇ ਜਿਹੜੀ ਆਮ ਜਨਤਾ ਹੈ ਉਹਨਾਂ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਆਮ ਜਨਤਾ ਹੀ ਪਿਸਦੀ ਹੈ। ਜਿਵੇਂ ਕਿ ਰਾਤ ਵੀ ਜਿਹੜੀ ਕਾਰਵਾਈ ਉਹ ਹੋਈ ਹੈ, ਉਹਦੇ ਵਿੱਚ ਆਮ ਜਨਤਾ ਦਾ ਕਾਫੀ ਨੁਕਸਾਨ ਹੋਇਆ। ਤਾਂ ਦੋਸਤੋ, ਅੱਜ ਦੀ ਜਿਹੜੀ ਆ ਉਹ ਛੁੱਟੀ ਰਹੇਗੀ। ਤਾਂ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਬੜੇ ਜਲਦੀ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਬਾਏ ਬਾਏ। ਤੁਸੀਂ ਜੁੜੇ ਹੋ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।